ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Kamalu dairy farm ਤੇ। ਕਿਸਾਨ ਵੀਰੋ, ਅੱਜ ਦੀ ਜਿਹੜੀ ਵੀਡੀਓ ਹੈ ਮੇਰੇ ਪਿੰਡ ਦੀ ਹੈ। ਸਾਡਾ ਪਿੰਡ ਕਮਾਲੂ, ਤਹਿਸੀਲ ਨੂੰ ਤਲਵੰਡੀ ਸਾਬੋ ਤੇ ਜ਼ਿਲ੍ਹਾ ਬਠਿੰਡਾ ਪੈਂਦਾ ਹੈ ਤੇ ਨੇੜੇ ਸਾਡੇ ਜਿਹੜਾ ਸ਼ਹਿਰ ਆ ਉਹ ਰਾਮਾ ਮੰਡੀ ਰਹਿ ਜਾਂਦਾ ਹੈ। ਪਿੰਡ ਜੱਜਲ ਇੱਕ ਸਾਈਡ ਤੇ, ਲਾਲੇਣਾ, ਬੰਗੀਆਂ, ਇਹ ਪਿੰਡ ਸਾਡੇ ਬਿਲਕੁਲ ਕੋਲੋਂ ਕੋਲ ਹੀ ਰਹਿ ਜਾਂਦੇ ਆ। ਤੇ ਜਿਸ ਜਗ੍ਹਾ ਦੇ ਵਿੱਚੋਂ ਦੋਸਤੋ ਵੀਡੀਓ ਬਣਾ ਰਹੇ ਨਾ, ਵੀਰ ਦਾ ਫਾਰਮ ਦਾ ਕੰਮ ਹੈ, ਗਾਵਾਂ ਦਾ ਕੰਮ ਕਰਦਾ ਵੀਰ, ਦੁੱਧ ਦੁੱਧ ਦਾ। ਤੇ ਹੁਣ ਨਾ ਫਾਰਮ ਤਾਂ ਵੈਸੇ ਪਹਿਲਾਂ ਅਸੀਂ ਨਵਾਂ ਚੱਲੀ ਜਾਂਦਾ ਫਾਰਮ, ਬਣਾਈ ਜਾਂਦਾ ਹੈਗਾ, ਅੱਗੇ ਵੱਡਾ ਕਰੀ ਜਾਂਦਾ ਫਾਰਮ ਨੂੰ। ਤੇ ਅੱਜ ਬਾਈ ਕੋਲ ਇੱਕ ਬੈੜ ਸੂਣ ਵਾਲੀ ਹੈ, ਜਿਹੜੀ ਕਿ ਦੂਜਾ ਸੂਆ ਹਲੇ ਸੂਣਾ ਬੈੜ ਨੇ। ਇਹਨੂੰ ਆਪਾਂ ਸਾਰੀ ਪੁੱਛ ਲਾਂਗੇ। ਜਿਹੜੇ ਵੀ ਭਰਾ ਨੂੰ ਚੰਗੀ ਲੱਗੀ ਦੋਸਤੋ, ਤੁਸੀਂ ਕੰਟੈਕਟ ਕਰ ਲਿਓ, ਨੰਬਰ ਵੀ ਦਾ ਸਕਰੀਨ ਤੇ ਚੱਲਦਾ ਰਹਿਣਾ। ਤੇ ਮੇਰਾ ਕੰਮ ਸਿਰਫ ਵੀਡੀਓ ਬਣਾਉਣਾ, ਅਗਲੀ ਕਾਰਵਾਈ ਦੋਸਤੋ ਤੁਹਾਡੀ ਹੈ, ਤੁਸੀਂ ਜਾਨਵਰ ਨੂੰ ਕਿੱਦਾਂ ਖਰੀਦਣਾ ਹੈ, ਆਨਲਾਈਨ ਖਰੀਦਣਾ, ਆਫਲਾਈਨ ਖਰੀਦਣਾ। ਸੋ ਮੇਰੀ ਕੋਸ਼ਿਸ਼ ਇਹ ਰਹਿੰਦੀ ਹੈ ਕਿ ਹਰੇਕ ਐਂਗਲ ਤੋਂ ਜਾਨਵਰ ਨੂੰ ਤੁਹਾਨੂੰ ਦਿਖਾਇਆ ਜਾਵੇ। ਗੱਲਬਾਤ ਆਪਾਂ ਸਾਰੀ ਬਾਈ ਤੋਂ ਪੁੱਛ ਲੈਂਦੇ ਆ। ਆ ਜਾਓ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਬਾਈ ਆਪਣਾ।
ਮੇਰਾ ਨਾਮ ਬਲਜਿੰਦਰ ਸਿੰਘ ਜੀ।
ਬਲਜਿੰਦਰ ਸਿੰਘ।
ਹਾਂਜੀ।
ਤੇ ਮੋਬਾਈਲ ਨੰਬਰ?
ਅਠਾਨਵੇਂ ਸੱਤ ਸੌ ਇਕਿਆਸੀ ਪੰਜਾਹ ਛੇ ਸੌ ਇਕਿਆਸੀ।
ਹਾਂਜੀ, ਠੀਕ ਹੈ। ਕਿੰਨਵਾਂ ਸੂਆ ਇਹ ਬੈੜ?
ਦੂਜੇ ਸੂਏ ਸੂਣਾ।
ਦੂਜੇ ਸੂਏ ਹੁਣ ਸੂਣਾਗਾ।
ਹਾਂ, ਦਸ ਦਿਨ ਲੈ ਜੂ, ਦਸ ਦਿਨ ਲੈ ਜੂਗੀ।
ਕਿੰਨੇ ਕੁ ਦਿਨ ਲੈ ਜੂਗੀ? ਹੈ, ਦਸ ਦਿਨ ਲੈ ਜੂਗੀ। ਤੇ ਪਹਿਲੇ ਸੂਏ ਦੁੱਧ ਨੇ
ਔਰ ਚੌਵੀ ਲੀਟਰ ਦਿੱਤਾ।
ਚੌਵੀ ਲੀਟਰ ਤਾਂ।
ਹੂੰ।
ਠੀਕ ਹੈ। ਤੇ ਅੱਗੇ ਇਹਦੇ ਕੋਈ ਸੀਮਨ ਵਗੈਰਾ?
ਸੀਮਨ ਜਰਸੀ ਦਾ ਲੱਗਿਆ।
ਜਰਸੀ ਦਾ ਲੱਗਿਆ ਵੇ। ਅੱਛਾ ਦੋਸਤੋ, ਜਰਸੀ ਬੈੜ ਦਾ ਅੱਗੇ ਸੀਮਨ ਲੱਗਿਆ ਇਹਦੇ ਤੇ ਹਵਾਨਾ ਨਾ ਇਹਨੇ ਬਹੁਤ ਸੋਹਣਾ ਭਰਿਆ ਹੈਗਾ ਤੇ ਹਲੇ ਦਸ ਦਿਨਾਂ ਦੇ ਵਿੱਚ ਤਾਂ ਇਹਨੇ ਸਾਰੀਆਂ ਢਿੱਲਾਂ ਢੋਲਾਂ ਆਹ ਹਵਾਨੇ ਤੋਂ ਕੱਢ ਦੇਣੀਆਂ ਹੈਗੀਆਂ ਤੇ ਦਸ ਦਿਨਾਂ ਦੀ ਹਲੇ ਕੱਚੀ ਹੈ। ਦੰਦੋਂ ਕਿਵੇਂ ਸੀਗੀ?
ਦੰਦੋਂ ਚੌਗੀ ਹੈ।
ਚੌਗੀ ਹੈ, ਚਾਰ ਦੰਦ ਆ ਦੋਸਤੋ ਦੰਦ ਤੋਂ ਇਹ। ਇੱਧਰ ਤੋੜੀ ਮਾਰ ਤੋਰੇ ਨੂੰ। ਸਮੀ ਭਲੀ ਬਹੁਤ ਆ ਵੈੜ, ਕੱਦ ਕਾਠ ਇਹਦਾ ਦਰਮਿਆਨਾ ਹੈ, ਥੋੜਾ ਜਿਹਾ ਦਰਮਿਆਨੇ ਤੋਂ ਉੱਚਾ ਮੰਨਿਓ। ਥਣ ਥਣ ਬਹੁਤ ਸੋਹਣਾ ਲੱਗਿਆ। ਐਤਕੀ ਦੁੱਧ ਉਮੀਦ ਤੁਹਾਡਾ ਕਿੰਨਾ ਕੁ ਪਾ ਦੂਗੀ?
ਮੇਰਾ ਤੀਹ ਬੱਤੀ ਲੀਟਰ ਦੀ।
ਤੀਹ ਤੀਹ ਬੱਤੀ ਲੀਟਰ। ਸੋ ਤੀਹ ਬੱਤੀ ਲੀਟਰ ਐਤਕੀ ਦੁੱਧ, ਕਿਉਂ ਹਵਾਨੇ ਦੇ ਹਿਸਾਬ ਨਾਲ ਤਾਂ ਅਗਲੇ ਪਾਸੇ ਤੱਕ ਵੀ ਦੇਖੋ ਚੰਗੀ ਹੈ ਤੇ ਹਵਾਨਾ ਪਿਛਲੇ ਪਾਸੇ ਬਹੁਤ ਚੰਗਾ ਦੀਂਦਾ। ਇਧਰ ਨੂੰ ਐ ਨੂੰ ਹੋਰ ਤੋਰ ਤੇ ਬਾਈ ਆ ਅੱਗੋਂ ਦਾ ਤੁਸੀਂ ਮੂੰਹ ਮੱਥਾ ਦੇਖ ਲਓ। ਤੋਰਦੇ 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 ਬਸ। ਰੇਟ ਬਾਈ ਇਹਦਾ
ਰੇਟ ਇਹਦਾ ਇੱਕ ਸੱਠ ਹੈਗਾ।
ਇੱਕ ਲੱਖ ਸੱਠ ਹਜ਼ਾਰ। ਠੀਕ ਹੈ ਜੀ, ਇੱਕ ਲੱਖ ਤੇ ਸੱਠ ਹਜ਼ਾਰ ਰੁਪਇਆ ਰੇਟ ਹੈ ਇਹਦਾ, ਬਾਕੀ ਇਹ 'ਚ ਮਾਣ ਤਾਣ ਹੋ ਜਾਊਗਾ। ਸੋ ਜਿਹੜੇ ਵੀ ਭਰਾਵਾਂ ਨੂੰ ਚੰਗੀ ਲੱਗੀ ਦੋਸਤੋ, ਪਿੰਡ ਕਮਾਲੂ, ਤਹਿਸੀਲ ਇਹਨੂੰ ਤਲਵੰਡੀ ਸਾਬੋ ਤੇ ਜ਼ਿਲ੍ਹਾ ਬਠਿੰਡਾ ਪੈਂਦਾ। ਨੰਬਰ ਆਪਾਂ ਬਾਈ ਦਾ ਸਕਰੀਨ ਤੇ ਲਾ ਦਾਂਗੇ, ਤੁਸੀਂ ਕੰਟੈਕਟ ਕਰ ਲਿਓ। ਦੂਜਾ ਸੂਆ ਸੂੰਦੀ ਵੈੜ ਹੈ, ਦਸ ਦਿਨਾਂ ਦੀ ਹਲੇ ਕੱਚੀ ਹੈ। ਸੋ ਧੰਨਵਾਦ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।